ਦੇਸ਼ ਦੁਨੀਆ ਦੇ ਉੱਪਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੇ ਜਿਹੜੇ ਬੜੀ ਸਰਧਾ ਭਾਵਨਾ ਤੇ ਉਤਸ਼ਾਹ ਦੇ ਨਾਲ ਮਨਾਏ ਜਾ ਰਹੇ ਨੇ। ਪੰਜਾਬ ਦੀ ਪਵਿੱਤਰ ਧਰਤੀ ਦੇ ਪਿੰਡ ਪੱਧਰ ਦੇ ਗੁਰੂ ਘਰਾਂ ਤੋਂ ਜਿਹੜੀਆਂ ਨੇ ਰੌਣਕਾਂ ਪ੍ਰਭਾਤ ਫੇਰੀਆਂ ਦੇ ਰੂਪ ਦੇ ਵਿੱਚ, ਨਗਰ ਕੀਰਤਨਾਂ ਦੇ ਰੂਪ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਉੱਥੇ ਹੀ ਜੇਕਰ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਭੈਣੀ ਪਸਵਾਲ ਦੀ ਗੱਲ ਕੀਤੀ ਜਾਵੇ ਤਾਂ ਭੈਣੀ ਪਸਵਾਲ ਦੀਆਂ ਸੰਗਤਾਂ ਵੀ ਜੋ ਨਗਰ ਕੀਰਤਨ ਦੀ ਲੜੀ ਦੇ ਵਿੱਚ ਪਰੋਈਆਂ ਹੋਈਆਂ ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਮਹਾਰਾਜ ਦੀ ਛਤਰ ਛਾਇਆ ਹੇਠ ਇੱਕ ਵਿਸ਼ਾਲ ਨਗਰ ਕੀਰਤਨ ਪਿੰਡ ਭੈਣੀ ਪਸਵਾਲ ਦੀਆਂ ਸੰਗਤਾਂ ਵੱਲੋਂ ਜਿਹੜਾ ਹਰ ਸਾਲ ਦੀ ਤਰ੍ਹਾਂ ਸਜਾਇਆ ਗਿਆ, ਜੋ ਜੈਕਾਰਿਆਂ ਦੀ ਗੂੰਜ ਦੇ ਵਿੱਚ ਭੈਣੀ ਪਸਵਾਲ ਤੋਂ ਆਰੰਭ ਹੋ ਕੇ ਗੁੰਨੋਪੁਰ, ਭੂਰੀਆਂ, ਛੈਣੀਆਂ, ਚੱਕ ਸ਼ਰੀਫ ਤੇ ਵੱਖੋ ਵੱਖ ਅਨੇਕਾਂ ਵੱਖੋ ਵੱਖ ਪਿੰਡਾਂ ਤੋਂ ਹੁੰਦਾ ਹੋਇਆ ਜਿਹੜਾ ਵਾ ਵਾਪਸੀ ਜਿਹੜਾ ਆਪਣੇ ਆਰੰਭਕ ਸਥਾਨ ਭੈਣੀ ਪਸਵਾਲ ਦੇ ਵਿੱਚ ਹੀ ਜਿਹੜਾ ਆ ਸਮਾਪਤ ਹੋਵੇਗਾ। ਸਾਡੇ ਨਾਲ ਪ੍ਰਬੰਧਕ ਮੌਜੂਦ ਨੇ। ਤੁਹਾਨੂੰ ਦੱਸ ਦਈਏ ਕਿ ਜਿਵੇਂ ਬੈਕ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਕਿ ਰੌਣਕਾਂ ਗੁਰੂ ਘਰ ਆ ਭੂਰੀਆਂ ਪਿੰਡ ਦੇ ਗੁਰੂ ਘਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ, ਲੋਹ ਲੰਗਰ ਚੱਲ ਰਹੇ ਨੇ, ਸੰਗਤਾਂ ਵੱਡੀ ਤਾਦਾਦ ਦੇ ਵਿੱਚ ਲੰਗਰ ਛਕ ਰਹੀਆਂ ਨੇ। ਇਹ ਗੁਰਦੁਆਰਾ ਭੂਰੀਆਂ ਦੇ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਵਾ ਆ ਪੰਜਾਂ ਪਿਆਰਿਆਂ ਦਾ ਜਿਹੜਾ ਕੇਸਰੀ ਸਰੋਪਿਆਂ ਦੇ ਨਾਲ ਜੈਕਾਰਿਆਂ ਦੀ ਗੂੰਜ ਦੇ ਵਿੱਚ ਜਿਹੜਾ ਵਾ ਵਿਸ਼ੇਸ਼ ਸਨਮਾਨ ਕੀਤਾ ਗਿਆ ਵਾ। ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਚਰਨ ਵੀ ਪਰਸੇ ਗਏ ਨੇ। ਸੋ ਸਾਡੇ ਨਾਲ ਜੋ ਸਰਪੰਚ ਨੇ ਪਿੰਡ ਭੈਣੀ ਪਸਵਾਲ ਦੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਦੱਸ ਦਿਓ ਸਰਪੰਚ ਸਾਹਿਬ ਕਿ ਰੂਟ ਜਿਹੜਾ ਵਾ ਕਿੱਥੋਂ ਆਰੰਭ ਹੋ ਕੇ ਕਿੱਥੇ ਕਿੱਥੇ ਕਿਹੜੇ ਕਿਹੜੇ ਪਿੰਡਾਂ 'ਚ ਸਮਾਪਤ ਹੁੰਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਨਗਰ ਭੈਣੀ ਪਸਵਾਲ ਤੋਂ ਸ਼ੁਰੂ ਹੋ ਕੇ ਮੰਨੋਪੁਰ ਹੁੰਦੇ ਭੂਰੀਆਂ, ਚੱਕ ਸ਼ਰੀਫ, ਮੰਨਾ ਕਲਾਂ, ਤੇ ਮੁੜ ਕੇ ਪਿੰਡ ਭੈਣੀ ਪਸਵਾਲ ਸਮਾਪਤ ਹੋਏਗਾ। ਇਸ ਵੇਲੇ ਬਹੁਤ ਹੀ ਸੰਗਤ ਦਾ ਉਤਸ਼ਾਹ ਹੈ। ਸੰਗਤ ਇੰਨੀ ਕੁ ਹੋਈ ਹੈ, ਇੰਨੇ ਕੁ ਸਹਿਯੋਗ ਹੋਇਆ ਸੰਗਤ ਦਾ ਕਿ ਪੁੱਛੋ ਕੋਈ ਨਾ, ਕਿ ਪਹਿਲੀ ਪਾਤਸ਼ਾਹੀ ਦਾ ਪ੍ਰਕਾਸ਼ ਪੁਰਬ ਮੁੱਖ ਰੱਖ ਕੇ ਵਿਸ਼ਾਲ ਨਗਰ ਕੀਰਤਨ ਨਿਕਲਿਆ। ਬਹੁਤ ਹੀ ਸੰਗਤ ਦਾ ਸਹਿਯੋਗ ਹੋਇਆ ਜੀ। ਇੰਨੀ ਕੁ ਸੰਗਤ ਆਈ ਕਿ ਹੜ੍ਹ ਹੀ ਆਇਆ ਪਿਆ ਹੈ। ਬਾਕੀ ਸਾਰੇ ਪਿੰਡਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਲੰਗਰ ਲਾਏ ਤੇ ਸੇਵਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹਰਦੀਪ ਸਿੰਘ ਸੀਨੀਅਰ ਅਕਾਲੀ ਆਗੂ ਵੀ ਸਾਡੇ ਨਾਲ ਨੇ। ਇਹ ਸੰਗਤ ਦੀਆਂ ਜਿਹੜੀਆਂ ਰੌਣਕਾਂ ਤੁਹਾਡੇ ਪਸਵਾਲਾਂ ਵਿਹੜੇ ਦੇ ਵਿੱਚ, ਭੂਰੀਆਂ ਦੇ ਵਿਹੜਿਆਂ ਦੇ ਵਿੱਚ ਜਾਂ ਰੌਣਕਾਂ ਜਿਹੜੀਆਂ ਨੇ ਇਹ ਅ, ਵਾਹਿਗੁਰੂ ਨਾਮ ਦੇ ਰੰਗ ਦੇ ਵਿੱਚ ਸੰਗਤਾਂ ਰੰਗੀਆਂ ਹੋਈਆਂ ਨੇ, ਕਿਵੇਂ ਦੇਖ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੇ ਪ੍ਰਕਾਸ਼ ਪੁਰਬ ਦੀ ਸਾਰੀ ਸੰਗਤ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਵਧਾਈ ਦਿੰਦਾ ਤੇ ਅਰਦਾਸ ਕਰਨਾ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਸੱਚੇ ਪਾਤਸ਼ਾਹ ਸੰਗਤਾਂ ਦੀਆਂ ਮਨੋਕਾਮਨਾ ਭਾਵਨਾ ਪੂਰੀਆਂ ਕਰੇ। ਅੱਜ ਗੁਰਦੁਆਰਾ ਲਹਿੰਦੀ ਪੱਤੀ ਭੈਣੀ ਪਸਵਾਲ ਤੋਂ ਬਹੁਤ ਵੱਡੀ ਗਿਣਤੀ ਵਿੱਚ ਨਗਰ ਕੀਰਤਨ ਜਿਹੜਾ ਸਜਾਇਆ ਗਿਆ, ਵੱਖ-ਵੱਖ ਪਿੰਡਾਂ ਦੇ ਵਿੱਚ ਹੁੰਦੇ ਹੋਏ ਇਸ ਵੇਲੇ ਅਸੀਂ ਨਗਰ ਭੂਰੀਆਂ ਦੀ ਵਿੱਚ ਸੰਗਤ ਦੇ ਵਿੱਚ ਖੜ੍ਹੇ ਹਾਂ। ਬਹੁਤ ਸਤਿਕਾਰ ਭੂਰੀਆਂ ਦੀ ਸੰਗਤ ਨੇ ਕੀਤਾ। ਸਾਰੇ ਥਾਂ ਗੁਰੂ ਮਹਾਰਾਜ ਦਾ, ਪੰਜ ਪਿਆਰਿਆਂ ਦਾ ਬਹੁਤ ਸਤਿਕਾਰ ਕੀਤਾ ਜਾ ਰਿਹਾ। ਸੋ ਮੈਂ ਸਾਰੀ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਤਹਿ ਦਿਲੋਂ ਵਧਾਈ ਦਿੰਦਾ ਤੇ ਅਰਦਾਸ ਕਰਨਾ ਗੁਰੂ ਮਹਾਰਾਜ ਸੁੱਖ ਸ਼ਾਂਤੀ ਬਖਸ਼ੇ, ਏਕਤਾ ਤੇ ਇਤਫਾਕ ਬਖਸ਼ੇ। ਸੰਗਤ ਭੂਰੀਆਂ ਦੀ ਸੰਗਤ ਦਾ ਉਚੇਚੇ ਤੌਰ ਤੇ ਧੰਨਵਾਦ ਹੈ, ਕਿਉਂਕਿ ਸੰਗਤ ਵੱਡੀ ਗਿਣਤੀ ਵਿੱਚ ਜੁੜੀ ਹੈ, ਸੰਗਤ ਨੇ ਵੱਡੀ ਸੇਵਾ ਕੀਤੀ ਹੈ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੇਅਰਮੈਨ ਮਨਜੀਤ ਸਿੰਘ ਪਸਵਾਲ ਵੀ ਸਾਡੇ ਨਾਲ ਨੇ। ਰੌਣਕਾਂ ਵੱਡੀਆਂ ਲੱਗੀਆਂ ਹੋਈਆਂ ਨੇ, ਹਰ ਸਾਲ ਹੀ ਨਗਰ ਕੀਰਤਨ ਸਜਾਏ ਜਾਂਦੇ ਨੇ ਤੇ ਗੁਰੂ ਨਾਨਕ ਪਾਤਸ਼ਾਹ ਤੇ ਜਿਹੜੇ ਸਿੱਖ ਸਿਧਾਂਤ ਨੇ ਉਹ ਤੇ ਕਿੰਨੀਆਂ ਕੁ ਪਹਿਰਾ ਦੇ ਰਹੀਆਂ ਨੇ ਸੰਗਤਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਰਪੰਚ ਸਾਹਿਬ ਨੇ, ਹਰਦੀਪ ਸਿੰਘ ਨੇ ਦੱਸਿਆ, ਅੱਜ ਨਗਰ ਭੈਣੀ ਪਸਵਾਲ ਤੋਂ ਜਿਹੜਾ ਨਗਰ ਕੀਰਤਨ ਵੱਖ-ਵੱਖ ਪਿੰਡਾਂ ਤੋਂ ਹੁੰਦਾ ਹੋਇਆ ਹਜ਼ਾਰਾਂ ਦੀ ਗਿਣਤੀ ਵਿੱਚ ਪਿੰਡ ਭੂਰੀਆਂ ਸੈਣੀਆਂ ਇਕੱਤਰ ਹੋਏ ਆ। ਭੂਰੀਆਂ ਸੈਣੀਆਂ ਦੀ ਸੰਗਤ ਨੇ ਵੀ ਅਥਾਹ ਸੇਵਾ ਕੀਤੀ, ਲੰਗਰ ਦੀ ਸੇਵਾ ਕੀਤੀ ਹੈ। ਇਹਦੇ ਨਾਲ ਸੰਗਤਾਂ ਦਾ ਹੜ੍ਹ ਆਇਆ ਹੋਇਆ, ਬਹੁਤ ਉਤਸ਼ਾਹ ਹੈ। ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ ਜਿਸ ਮਕਸਦ ਨਾਲ, ਉਤਸ਼ਾਹ ਨਾਲ ਇਹ ਜਨਮ ਦਿਨ ਉਹ ਗੁਰੂ ਸਾਹਿਬ ਦਾ ਮਨਾਇਆ, ਸੰਗਤ ਨੂੰ ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰੱਖਣ, ਇੱਦਾਂ ਹੀ ਉਤਸ਼ਾਹ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਭੈਣੀ ਪਸਵਾਲ ਤੋਂ ਗੁਰੂ ਘਰ ਦੇ ਜਿਹੜੇ ਪ੍ਰਧਾਨ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਇਹ ਜਿਹੜੇ ਸੁਚੱਜੇ ਪ੍ਰਬੰਧ ਕੀਤੇ ਆ ਭੂਰੀਆਂ ਦੀਆਂ ਪੈ- ਸੰਗਤਾਂ ਨੇ, ਪਸਵਾਲਾਂ ਦੀਆਂ ਸੰਗਤਾਂ ਨੇ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲਵਾ ਦੇ ਮਾਂ ਅਨੁਸਾਰ ਪਿੰਡ ਭੈਣੀ ਪਸਵਾਲ ਦੀ ਸੰਗਤ ਅੱਜ ਬਹੁਤ ਭਾਗਾਂ ਵਾਲਾ ਦਿਨ ਜੋ ਨਗਰ ਕੀਰਤਨ ਉੱਥੋਂ ਆਰੰਭ ਹੋਇਆ ਹੈ। ਨਗਰਾਂ ਵਿੱਚ ਹੁੰਦਾ ਹੋਇਆ ਪਿੰਡ ਭੂਰੀਆਂ ਸੈਣੀਆਂ ਪਹੁੰਚਿਆ ਹੈ। ਇੱਥੇ ਦੀ ਸੰਗਤ ਨੇ ਬਹੁਤ ਸੇਵਾ ਕੀਤੀ ਹੈ ਪੰਜਾਂ ਪਿਆਰਿਆਂ ਦੀ, ਸੋ ਸਾਰੀ ਸੰਗਤ ਦੀ ਬਹੁਤ ਸੇਵਾ ਕੀਤੀ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਵਧਾਈਆਂ ਵੀ ਦਿੰਦੇ ਹਾਂ ਕਿ ਇਸ ਤਰ੍ਹਾਂ ਪਿਆਰ ਮੁਹੱਬਤ ਆਪਸ 'ਚ ਬਣਿਆ ਰਹੇ ਤੇ ਬਹੁਤ ਆਨੰਦ ਵੱਜਦੇ ਹਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤ ਨੇ ਕਿ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਇਹਨਾਂ ਸਿਧਾਂਤਾਂ ਦੇ ਉੱਪਰ ਜਿਹੜੀ ਸੰਗਤ ਆ, ਹਰ ਸਾਲ ਹੀ ਨਗਰ ਕੀਰਤਨ ਸਜਾਏ ਜਾਂਦੇ ਨੇ, ਕਿੰਨਾ ਕੁ ਪਹਿਰਾ ਦਿੰਦੀ ਨਜ਼ਰ ਆਉਂਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਉਤਸਵ ਤੇ ਪਿੰਡ ਭੈਣੀ ਪਸਵਾਲ ਦੀ ਸੰਗਤ ਵੱਲੋਂ ਨਗਰ ਕੀਰਤਨ ਸਜਾਇਆ ਗਿਆ। ਵੱਖ-ਵੱਖ ਪਿੰਡਾਂ ਤੋਂ ਹੁੰਦਾ ਹੋਇਆ ਸਾਡੇ ਪਿੰਡ ਅੱਜ ਨਗਰ ਕੀਰਤਨ ਪਹੁੰਚਿਆ। ਅਸੀਂ ਉਸ ਪਰਮਾਤਮਾ ਦਾ ਪਿੰਡ ਵੱਲੋਂ ਤੇ ਇਹਨਾਂ ਦੀ ਸੰਗਤ ਦਾ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਆਏ ਨੇ ਤੇ ਜੀ ਆਇਆਂ ਨੂੰ ਆਖਦੇ ਹਾਂ। ਔਰ ਮੈਂ ਸਮਝਦਾ ਕਿ ਜਿਹੜਾ ਇਹ ਨਗਰ ਕੀਰਤਨ ਨਿਕਲਦਾ ਹੈ, ਇਹਦੇ ਨਾਲ ਸਾਡੀ ਸਿੱਖੀ ਪ੍ਰਫੁੱਲਤ ਹੁੰਦੀ ਹੈ। ਸਾਡੇ ਨੌਜਵਾਨਾਂ ਨੂੰ ਪਤਾ ਲੱਗਦਾ ਹੈ ਕਿ ਸਾਡਾ ਖਾਲਸਾਈ ਇਤਿਹਾਸ ਕੀ ਹੈ, ਨਸ਼ੇ ਤੋਂ ਦੂਰ ਹੁੰਦੇ ਆ। ਇਹੋ ਜਿਹੇ ਨਗਰ ਕੀਰਤਨ ਨਿਕਲਦੇ ਰਹਿੰਦੇ ਤੇ ਖਾਲਸਾ ਪੰਥ ਵਿੱਚ ਜੋਸ਼ ਜਿਹੜਾ ਉਹ ਭਰਿਆ ਰਹਿੰਦਾ।
ਸੋ ਸਾਰੇ ਪਿੰਡਾਂ ਦੇ ਵਿੱਚ ਦੇਖ ਰਹੇ ਆ, ਗਲੀਆਂ ਦੇ ਵਿੱਚ ਚੂਨੇ ਵਿਛਾਏ ਹੋਏ ਨੇ, ਇੱਕ ਵਿਆਹ ਨਾਲੋਂ ਵੀ ਵੱਧ ਜਿਹੜਾ ਵਾ ਉਹ ਉਤਸ਼ਾਹ ਨਜ਼ਰ ਆ ਰਿਹਾ ਸੰਗਤਾਂ।
ਦੇਖੋ, ਮੈਂ ਜਿਹੜੀ ਗੱਲ ਕਹੀ ਹੈ ਕਿ ਖਾਲਸਾਈ ਜਿਹੜਾ ਕਹਿੰਦੇ ਸੀ ਵੀ ਖਾਲਸਾ ਥੋੜ੍ਹਾ ਜਿਹਾ ਘੱਟ ਗਿਆ, ਪੰਜਾਬ ਦੇ ਲੋਕ ਜਿਹੜੇ ਆ, ਨੌਜਵਾਨ ਜਿਹੜੇ ਆ ਮੋਨੇ ਘੋਨੇ ਹੋ ਰਹੇ ਆ, ਪੰਜਾਬ ਦੇ ਵਿੱਚੋਂ ਜਿਹੜੀ ਆ ਉਹ ਜਿਹੜੀ ਆ ਖਾਲਸਾ ਪੰਥ ਦੀ ਸਾਜਨਾ ਜਿਹੜੀ ਘੱਟ ਰਹੀ ਆ। ਪਰ ਇਹੋ ਜਿਹੇ ਜਦੋਂ ਨੌਜਵਾਨ ਜਦੋਂ ਅੱਗੇ ਹੋ ਕੇ ਸੇਵਾ ਕਰਦੇ ਆ, ਦੇਖੋ ਪਿੰਡਾਂ ਦੇ ਵਿੱਚ ਨੌਜਵਾਨ ਆਪ ਚੂਨਾ ਪਾਉਂਦੇ ਆ। ਪਿੰਡਾਂ ਦੇ ਵਿੱਚ ਤੁਸੀਂ ਆਪ ਨ- ਦੇਖੋ, ਨਗਰ ਕੀਰਤਨ 'ਚ ਦੇਖੋ, ਨੌਜਵਾਨ ਆਪ ਪਟਾਕੇ ਚਲਾ ਰਹੇ, ਆਪ ਹੀ ਅੱਗੇ ਪ- ਜਿਹੜੀ ਆ ਉਹ ਪਾਣੀ ਦੇ ਵਿੱਚ ਪ- ਖੁਸ਼ਬੂ ਪਾ ਕੇ ਸਪਰੇਅ ਕਰ ਰਹੇ, ਆਪ ਹੀ ਨਾਲ ਹੋ ਕੇ ਸਾਰਾ ਜਿਹੜਾ ਡਿਸਪਲਿਨ ਉਹ ਪਲੇ ਕਰ ਰਹੇ ਆ। ਇਸ ਦਾ ਮਤਲਬ ਵੀ ਖਾਲਸਾ ਦਾ ਜਿਹੜਾ ਆਉਣ ਵਾਲਾ ਸਿਸਟਮ ਆ, ਗੁਰੂ ਮਹਾਰਾਜ ਉਹ ਸਾਰੇ ਨੌਜਵਾਨਾਂ ਨੂੰ ਸੇਧ ਦੇ ਰਿਹਾ ਕਿ ਸਾਡਾ ਇਤਿਹਾਸ ਕੀ ਹੈ ਤੇ ਇਤਿਹਾਸ ਨਾਲ ਜੋੜ ਰਹੇ।
ਸੋ ਇਹ ਸਨ ਚੇਅਰਮੈਨ ਜਿਹੜੇ ਕਵਲਪ੍ਰੀਤ ਸਿੰਘ ਕਾਕੀ ਨੇ, ਜਿਹੜੇ ਸੀਨੀਅਰ ਅਕਾਲੀ ਆਗੂ, ਜਿੱਥੇ ਉਹਨਾਂ ਨੇ ਇਹ ਜੋ ਗੁਰੂ ਕੇ ਸਿਧਾਂਤ ਨੇ ਉੱਤੇ ਪਹਿਰਾ ਦੇਣ ਦੀ ਜਿਹੜੀ ਕਈ ਤਰ੍ਹਾਂ ਦੀਆਂ ਵੱਖੋ ਵੱਖ ਉਦਾਹਰਨਾਂ ਦਿੱਤੀਆਂ ਨੇ, ਉੱਥੇ ਹੀ ਵੱਖੋ ਵੱਖ ਪ੍ਰਬੰਧਕਾਂ ਨੇ ਦਿ- ਦੱਸਿਆ ਕਿ ਸੰਗਤਾਂ ਦੇ ਵਿੱਚ ਜਿਹੜਾ ਵਾ ਵੱਡਾ ਉਤਸ਼ਾਹ ਪਾਇਆ ਜਾ ਰਿਹਾ। ਸੋ ਹਰ ਸਾਲ ਹੀ ਭੈਣੀ ਪਸਵਾਲ ਦੀਆਂ ਸੰਗਤਾਂ ਵੱਲੋਂ ਜੋ ਜੋ ਇਹ ਅਲੋਲਿਕ ਤੇ ਵਿਸ਼ਾਲ ਨਗਰ ਕੀਰਤਨ ਆ, ਇਹਦੀ ਵੱਡੀ ਰੂਪਰੇਖਾ ਹੁੰਦੀ ਆ। ਹਰ ਸਾਲ ਜਿਹੜਾ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਤੇ ਸਰਧਾ ਭਾਵਨਾ ਜਿਹੜੀ ਉਹ ਦੇਖਣ ਨੂੰ ਮਿਲਦੀ ਆ ਤੇ ਇਸੇ ਤਰ੍ਹਾਂ ਬੂਰੀਆਂ ਦੀਆਂ ਸੰਗਤਾਂ ਦੇ ਵਿੱਚ ਵੀ ਜਿਹੜਾ ਵਾ ਵੱਡਾ ਚਾਅ ਨਜ਼ਰ ਆ ਰਿਹਾ ਵਾ, ਵੱਡੀਆਂ ਰੌਣਕਾਂ ਬੂਰੀਆਂ ਛੈਣੀਆਂ ਦੇ ਵਿੱਚ ਲੱਗੀਆਂ ਹੋਈਆਂ ਨੇ। ਸੋ ਨਿਰਲੇਪ ਟੀਵੀ ਵੱਲੋਂ ਵੀ ਕਾਮਨਾ ਕੀਤੀ ਜਾਂਦੀ ਆ ਕਿ ਇਸੇ ਤਰ੍ਹਾਂ ਹੀ ਆਪਸੀ ਇਹਨਾਂ ਪਿੰਡਾਂ ਦੀਆਂ ਸੰਗਤਾਂ ਦਾ ਜਿਹੜਾ ਤਾਲਮੇਲ ਆ, ਜਿਹੜਾ ਪਿਆਰ ਆ, ਹਰ ਸਾਲ ਇਸੇ ਤਰ੍ਹਾਂ ਹੀ ਬਣਿਆ ਰਹੇ ਤੇ ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤਾਂ ਦੇ ਉੱਪਰ ਜਿਹੜੇ ਨਕਸ਼ੇ ਕਦਮਾਂ ਦੇ ਉੱਪਰ ਜਿਹੜੀ ਨੌਜਵਾਨ ਪੀੜ੍ਹੀ ਹੈ ਇਸੇ ਤਰ੍ਹਾਂ ਚੱਲਦੀ ਰਹੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ ਗੁਰਦਾਸਪੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।